ਪੰਜਾਬੀਓ, ਸਤਿ ਸ੍ਰੀ ਅਕਾਲ। ਆ ਦੇਖ ਲਓ ਹੁਣ ਪ੍ਰਵਾਸੀ ਭਈਆਂ ਨੇ ਜਿਹੜੇ ਕਿ ਦੋ ਜਵਾਕ ਮਾਰ ਦਿੱਤੇ। ਮੁਹਾਲੀ ਸ਼ਹਿਰ ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ ਜਿਹੜਾ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਹੈ ਯਾਰ? ਹਰ ਰੋਜ਼ ਜਿਹੜਾ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਜਿਹਦੇ ਪੁੱਤ ਨੇ, ਉਹਦਾ ਮਾਂ ਪਿਓ ਕੀ ਕਹਿ ਰਿਹਾ, ਕਿਵੇਂ ਚੀਕਾਂ ਮਾਰਨਗੇ, ਤੁਹਾਡੇ ਸਾਹਮਣੇ ਮੈਂ ਦਿਖਾਊਂਗਾ। ਤਾਂ ਇਸ ਕਰਕੇ ਦਿਖਾਊਂਗਾ ਕਿ ਸਾਡੇ ਵਾਲੇ ਪੰਜਾਬ ਨੂੰ ਇਹ ਪਤਾ ਲੱਗੇ ਕਿ ਜਿਹੜੇ ਭਈਆਂ ਨੂੰ ਪ੍ਰਮੋਟ ਕਰਦੀ ਆ ਸਾਡੀ ਜਨਤਾ, ਸਾਡੇ ਲੋਕ, ਕੁਛ ਤਾਂ ਸਾਡੇ ਲੋਕਾਂ ਦਾ ਹੱਥ ਹੈ। ਔਰ ਦੂਸਰਾ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ, ਹਰ ਵਾਰ ਹਰ ਵੀਡੀਓ ਦੇ ਵਿੱਚ ਕਹਿੰਦਾ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬੀ ਆ। ਤਾਂ ਉਹ ਕਿੱਥੇ ਆ ਪੰਜਾਬ ਦਾ ਪੁੱਤਰ ਜਿਹਨੇ ਏਡੇ ਏਡੇ ਵਾਅਦੇ ਕੀਤੇ ਸੀ ਪੰਜਾਬ ਦੇ ਨਾਲ? ਤੇ ਅੱਜ ਸਾਡੇ ਨੌਜਵਾਨਾਂ ਨੂੰ ਪ੍ਰਵਾਸੀ ਦਿਨ ਹਰ ਇੱਕ ਦਿਨ ਨਹੀਂ ਟੱਪਦਾ, ਹਰ ਦਿਨ ਇੱਕ ਘਟਨਾ ਹੁੰਦੀ ਹੈ। ਕੱਲ ਇੱਕ ਮੈਂ ਅਪਡੇਟ ਨਹੀਂ ਪਾਈ, ਕੱਲ ਵੀ ਇੱਕ ਭਈਆਂ ਨੇ ਪੰਜਾਬੀ ਡਰਾਈਵਰ ਨੂੰ ਘੇਰ ਰੱਖਿਆ ਸੀ, ਵੀਹ ਪੱਚੀ ਭਈਏ ਤੇ ਕੱਲਾ ਪੰਜਾਬੀ ਯਾਰ। ਪੰਜਾਬ ਦੀ ਧਰਤੀ ਦੇ ਉੱਤੇ ਸਾਰਾ ਕੁਝ ਹੋ ਰਿਹਾ। ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਮਰਿਆ ਬਈ? ਇਹ ਕਹਿੰਦਾ ਵੀ ਮੈਂ ਪੰਜਾਬ ਦਾ ਪੁੱਤਰ ਹੈ, ਤੇ ਹੁਣ ਦੁੱਖ ਨਹੀਂ ਲੱਗਦਾ ਸਾਡੇ ਪੰਜਾਬੀਆਂ ਦੇ ਉੱਤੇ ਕੀ ਹੋ ਰਿਹਾ? ਦਿਖਦਾ ਨਹੀਂ ਇਹਨੂੰ? ਅੰਨਾ ਹੋ ਗਿਆ ਹੁਣ ਜਮਾਂ ਹੀ। ਤਾਂ ਪੰਜਾਬ ਦੇ ਲੋਕੋ ਸਮਝੋ, ਉਹ ਸੜਕਾਂ ਜਾਮ ਕੀਤੀਆਂ ਪਈਆਂ। ਪਹਿਲਾਂ ਇਹ ਸੁਣ ਲਓ, ਮੈਂ ਤੁਹਾਡੇ ਨਾਲ ਜਿਹੜੇ ਅਗਲੇ ਵਿਚਾਰ ਕਰਨੇ ਆ ਬੜੇ ਗਰਮ ਨੇ। ਪਹਿਲਾਂ ਤੁਸੀਂ ਇਹਨੂੰ ਸੁਣੋ ਜਿਹੜਾ ਉਹਦਾ ਪਿਓ ਆ ਬੱਚਿਆਂ ਦਾ, ਦੋ ਬੱਚੇ ਮਾਰੇ ਗਏ ਨੇ, ਦੇਖ ਲਓ ਪਹਿਲਾਂ।
ਨਜ਼ਰ ਆਏ ਨੇ ਸੜਕਾਂ ਤੇ।
ਯਕੀਨ ਨਹੀਂ ਹੈਗਾ। ਮੇਰਾ ਪੁੱਤ ਮਰਿਆ, ਮੇਰਾ ਪੁੱਤ ਮੇਰੀ ਹੁਣ ਮੈਂ ਬਰਬਾਦ ਹੈ।
ਮੋਹਾਲੀ ਦੇ ਪਿੰਡ ਕੰਬੂੜਾ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਹਰ ਪਾਸੇ ਪੁਲਿਸ ਦਾ ਘੇਰਾ ਪਿਆ ਹੈ ਤੇ ਸੜਕਾਂ ਤੇ ਪੰਜਾਬੀ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਪ੍ਰਵਾਸੀ ਵਰਸਸ ਪੰਜਾਬੀ ਦਾ ਹੈ। ਮੋਬਾਈਲ ਫੋਨ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰ ਨਜ਼ਰ ਆਏ, ਜਿਨ੍ਹਾਂ ਨੇ ਪੰਜਾਬੀਆਂ ਦੇ ਨਾਲ ਬਹਿਸ ਤੋਂ ਬਾਅਦ ਹਮਲਾ ਕਰ ਦਿੱਤਾ। ਦਮਨਪ੍ਰੀਤ
ਦੋ ਬੱਚੇ ਨੇ ਦੋ। ਤੁਸੀਂ ਐ ਸਮਝੋ, ਚਿੱਟੇ ਨਾਲ ਤਾਂ ਸਾਡਾ ਪੰਜਾਬ ਪਹਿਲਾਂ ਮਰਦਾ ਹੀ ਸੀ, ਐਕਸੀਡੈਂਟਾਂ 'ਚ ਮਰਦਾ ਸੀ, ਹੋਰ ਬਥੇਰੇ ਗੱਲਾਂ ਬਾਤਾਂ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਸਰਕਾਰ ਨੇ। ਤੇ ਹੁਣ ਭਗਵੰਤ ਮਾਨ ਭਗਵੰਤ ਮਾਨ ਦੀ ਕੋਈ ਪ੍ਰਕਿਰਿਆ ਦੇਖੀ ਹੈ? ਕੱਲ ਉਹ ਕੁੱਟਿਆ ਗਿਆ ਮੁੰਡਾ, ਉਹ ਉਹਦੇ ਜੁੰਡੇ ਪ- ਕੇਸ ਪੱਟੇ ਗਏ। ਤਾਂ ਹੁਣ ਯਾਰਾ ਤਾਂ ਯਾਰ ਜਮਾਂ ਹੀ ਧੱਕਾ ਯਾਰ, ਜਿਹੜਾ ਹੁਣ ਮੰਨ ਲਓ ਪ੍ਰਵਾਸੀ ਲੋਕਾਂ ਦੁਆਰਾ ਸ਼ਰੇਆਮ ਧੱਕਾ, ਸ਼ਰੇਆਮ ਜਮਾ ਸ਼ਰੇਆਮ। ਉਹਨਾਂ ਨੇ ਥੋੜੀ ਜੀ ਗੱਲ ਤੋਂ ਕੋਈ ਮਾੜੀ ਜੀ ਮਾਹੌਲ ਵਿਗੜਿਆ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਕਿਰਿਆ ਤੱਕ ਨਹੀਂ ਆਉਂਦੀ ਯਾਰ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਡੀਓ ਪਹੁੰਚ ਜਾਂਦੀ ਹੈ, ਉੱਥੋਂ ਆਵਾਜ਼ ਵੀ ਉੱਠ ਖੜਦੀ ਹੈ। ਪਰ ਸਾਡੇ ਪੰਜਾਬ ਦੇ ਵਿੱਚੋਂ ਸਾਡਾ ਜਿਹੜਾ ਮੁੱਖ ਮੰਤਰੀ ਹੈ, ਉਹ ਦਰਅਸਲ ਸੁੱਤਾ ਪਿਆ ਨੀਂਦ ਦੀਆਂ ਗੋਲੀਆਂ ਖਾ ਕੇ, ਪਤਾ ਨਹੀਂ ਕੀ ਖਾਂਦਾ ਤੇ ਉਹਨੂੰ ਕੁਛ ਦੀਂਦਾ ਨਹੀਂ, ਕੁਛ ਸੁੱਝਦਾ ਨਹੀਂ। ਉਹਨੂੰ ਇੱਕੋ ਹੀ ਕਹਾਣੀ ਆ, ਬਾਦਲ ਮਰੇ ਨੂੰ ਵੀ ਕਈ ਸਾਲ ਹੋ ਗਏ, ਉਹਦੀ ਪੂਛ ਫੜੀ ਰੱਖਦਾ। ਹੋਰ ਬਥੇਰੇ ਲੀਡਰ ਨੇ, ਕਦੇ ਕਿਸੇ ਤੇ ਕਦੇ ਕਿਸੇ ਤੇ, ਸਿਰਫ ਇਹਨੂੰ ਕੁਰਸੀ ਦੀਂਦੀ ਹੈ, ਹੋਰ ਕੱਖ ਨਹੀਂ। ਤੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਪ੍ਰਵਾਸੀਆਂ ਦੁਆਰਾ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਯਾਰ। ਹਰ ਰੋਜ਼ ਇੱਕ ਨਾ ਇੱਕ ਬੰਦੇ ਦੇ ਉੱਤੇ ਅਟੈਕ ਹੋਈ ਜਾਂਦਾ। ਕੌਣ ਕਰ ਰਿਹਾ ਇਹ? ਇਹ ਸਾਡੇ ਲੋਕਾਂ ਦੀ, ਪਹਿਲੇ ਨੰਬਰ ਤੇ ਸਾਡੇ ਲੋਕਾਂ ਦੀ ਜਿਹੜੀ ਕਿ ਨਲਾਇਕੀ ਆ, ਜਿਹੜੇ ਇਹਨਾਂ ਨੂੰ ਲਿਆ ਲਿਆ ਕੇ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ ਬਿਠਾਉਂਦੇ ਨੇ, ਮੋਟਰਾਂ ਤੇ ਲੈ ਕੇ ਜਾਂਦੇ ਨੇ, ਕੰਮਾਂ ਕਾਰਾਂ ਦੇ ਲਈ ਲੈ ਕੇ ਆਉਂਦੇ ਨੇ। ਤਾਂ ਹੁਣ ਆਹ ਦੇਖ ਲਓ, ਪੰਜਾਬ ਦੇ ਮੁੱਖ ਮੰਤਰੀ ਅੰਨਾ ਹੋਇਆ ਪਿਆ, ਜਮੇ ਨਹੀਂ ਦੀਂਦਾ ਯਾਰ, ਕੋਈ ਪ੍ਰਕਿਰਿਆ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਨਹੀਂ ਦੇਵੇ ਆਦੇਸ਼ ਪੁਲਿਸ ਨੂੰ ਵੀ ਜਿੰਨੇ ਪ੍ਰਵਾਸੀ ਤੁਹਾਨੂੰ ਦੀਂਦੇ ਨੇ, ਕੋਈ ਕਾਨੂੰਨ ਲਾਗੂ ਕਰਵਾਵੇ। ਕੇਰਾਂ ਪੁਲਿਸ ਨੂੰ ਇਹ ਐਲਾਨ ਕਰ ਦੇਣਾ ਚਾਹੀਦਾ, ਡੀਜੀਪੀ ਨੂੰ, ਕਮਿਸ਼ਨਰ ਨੂੰ, ਵੀ ਭਾਈ ਜਿੰਨੀ ਵੀ ਤੁਸੀਂ ਹਦਾਇਤ ਦੇ ਸਕਦੇ ਆ ਜ਼ਿਲ੍ਹਿਆਂ ਦੀਆਂ ਪੁਲਿਸਾਂ ਨੂੰ, ਜਿੰਨੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਥਾਣੇ ਨੇ, ਹਰ ਇਲਾਕੇ ਦੇ ਵਿੱਚ ਇਹ ਇਤਲਾਹ ਹੋ ਜਾਵੇ ਕਿ ਜਿੰਨੇ ਪ੍ਰਵਾਸੀ ਪੰਜਾਬ ਦੇ ਵਿੱਚ ਨੇ, ਦਰਅਸਲ ਉਹਨਾਂ ਨੂੰ ਕੱਢਣ ਦੀ ਹੁਣ ਵਕਤ ਜਿਹੜਾ ਕਿ ਆ ਗਿਆ, ਉਹ ਜ਼ਰੂਰੀ ਹੈ, ਉਹ ਅਹਿਮ ਗੱਲ ਹੈ, ਕਿਉਂਕਿ ਹੁਣ ਹਰ ਦਿਨ ਇੱਕ ਨਵੀਂ ਘਟਨਾ ਸਾਹਮਣੇ ਆਉਂਦੀ ਹੈ ਪ੍ਰਵਾਸੀ ਲੋਕਾਂ ਦੁਆਰਾ। ਪਹਿਲਾਂ ਬੇਅਦਬੀਆਂ ਨੂੰ ਅੰਜਾਮ ਦਿੰਦੇ, ਹੁਣ ਤਾਂ ਸਿੱਧਾ ਮਾਰਨ ਹੀ ਲੱਗ ਗਏ ਯਾਰ। ਆ ਇੱਕ ਗੁੰਗਾ ਤੇ ਬੋਲਾ ਬੰਦਾ ਸੀ ਉਹ ਨਿਹੰਗ ਸਿੰਘ, ਜਿਹੜਾ ਦਲੱਦੀ ਪਿੰਡ ਦੇ ਵਿੱਚ ਮਾਰਿਆ, ਉਹ ਉਹ ਵੀ ਪ੍ਰਵਾਸੀਆਂ ਨੇ ਕੀਤਾ ਕੰਮ। ਹਾਂ, ਅੱਜ ਦੀ ਜਿਹੜੀ ਇਹ ਗੱਲ ਹੈ, ਮੁਹਾਲੀ ਸ਼ਹਿਰ ਦੇ ਵਿੱਚ ਆ ਦੇਖ ਲਓ ਸੜਕਾਂ ਤੇ ਜਾਮ ਕੀਤੀਆਂ ਪਈਆਂ ਨੇ, ਜਿਹੜੀਆਂ ਏਅਰਪੋਰਟ ਨੂੰ ਜਾਂਦਾ ਰੋਡ ਆ, ਉਹ ਹਾਈਵੇ ਜਾਮ ਕਰ ਦਿੱਤਾ ਗਿਆ ਸਾਡੇ ਲੋਕਾਂ ਦੁਆਰਾ। ਇਹਦੇ ਤੋਂ ਚੰਗੇ ਤਾਂ ਸਾਡੇ ਲੋਕ ਆ ਜਿਹੜੇ ਯਾਰ ਮਾੜਾ ਮੋਟਾ ਇਕੱਠੇ ਹੋ ਜਾਂਦੇ ਆ, ਪਰ ਅੱਧੇ ਕੁ ਲੋਕ ਸਾਡੇ ਗਲਤ ਵੀ ਨੇ ਜਿਹੜੇ ਉਹਨਾਂ ਨੂੰ ਲੈ ਕੇ ਆਉਂਦੇ ਨੇ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਸਵਾਲ ਆ ਵੀ ਤੂੰ ਰਾਜਨੀਤੀ ਦਾ ਬੜੀ ਹੁਸ਼ਿਆਰੀ ਨਾਲ ਕਰਦਾ, ਬੜੇ ਗੱਪ ਛੜੱਪ ਮਾਰਦਾ, ਵੀ ਇਹਨਾਂ ਨੂੰ ਛੱਡ ਕੇ ਇੱਕ ਘੰਟੇ ਦੇ ਲਈ ਯਾਰ ਇੰਨਾ ਕੁ ਮੌਕਾ ਤਾਂ ਕੱਢ ਲਾ ਵੀ ਤੂੰ ਇੰਨੀਆਂ ਕੁ ਹਦਾਇਤਾਂ ਦੇ ਦੇ ਵੀ ਸਾਡੇ ਪੰਜਾਬ ਦੇ ਵਿੱਚੋਂ ਇਹ ਦਰਅਸਲ ਜਾਣੇ ਚਾਹੀਦੇ ਨੇ। ਆਏ ਦਿਨ ਘਟਨਾਵਾਂ ਹੁੰਦੀਆਂ ਨੇ, ਆਏ ਦਿਨ। ਤਾਂ ਹੁਣ ਇਹ ਅੰਨਾ, ਇਹਨੂੰ ਦੀਂਦਾ ਨਹੀਂ ਯਾਰ। ਇਹ ਆ ਸਾਡੇ ਪੰਜਾਬ ਦੀ ਕਹਾਣੀ, ਦੇਖ ਲਓ ਹੁਣ ਹਰ ਰੋਜ਼ ਇੱਕ ਬੰਦੇ ਨੂੰ ਚੱਕਿਆ ਜਾਂਦਾ ਪ੍ਰਵਾਸੀਆਂ ਦੁਆਰਾ ਯਾਰ। ਐਂ ਤਾਂ ਦਬਦਬਾ ਬਣ ਜੂਗਾ ਯਾਰ। ਪਤਾ ਨਹੀਂ ਤਾਂ ਇਹ ਚਾਹੁੰਦਾ ਹੀ ਆਏ ਆ। ਮੈਨੂੰ ਲੱਗਦਾ ਇਹਨੂੰ ਕੇਜਰੀਵਾਲ ਤੋਂ ਡਰ ਲੱਗਦਾ, ਕਿਉਂਕਿ ਉਹ ਹਿੰਦੂ ਆ ਤੇ ਹਿੰਦੂਆਂ ਦੀ ਵੋਟ ਇਹ ਇੱਥੇ ਬਣਾਉਣਾ ਚਾਹੁੰਦੇ ਨੇ। ਇਹ ਇਹ ਖਬਰ ਮੈਂ ਪਹਿਲਾਂ ਪਾਈ ਹੋਈ ਹੈ ਵੀ ਭਈਆਂ ਨੂੰ ਇੱਥੇ ਲਿਆ ਲਿਆ ਕੇ ਦਿੱਲੀ ਵਾਲਿਆਂ ਨੂੰ ਸ਼ਿਫਟ। ਅਸਲ ਦੇ ਵਿੱਚ ਗੱਲ ਕੀ ਹੈ ਨਾ ਜਿਹੜੀ, ਦਿੱਲੀ ਦਾ ਮੁੱਖ ਮੰਤਰੀ ਸੀ ਅਰਵਿੰਦ ਕੇਜਰੀਵਾਲ, ਉੱਥੇ ਦਿੱਲੀ ਭਈਆਂ ਦਾ ਭਰਿਆ ਪਿਆ ਤੇ ਉਹ ਇਹਨਾਂ ਦੇ ਉੱਤੇ ਐਕਸ਼ਨ ਕਿਉਂ ਲਵੇ ਵੀ ਮੇਰਾ ਗੁਰੂ ਆ ਜਿਹੜਾ ਦਿੱਲੀ ਵਾਲਾ ਲਾਲਾ, ਉਹ ਮੈਨੂੰ ਡਾਂਟ ਪਾਊਗਾ। ਮੈਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਦਾਲ ਦੇ ਵਿੱਚ ਕਾਲਾ ਹੈ ਜਿਹੜਾ ਕਿ ਕੋਈ ਐਕਸ਼ਨ ਨਹੀਂ ਲੈਂਦੀ ਸਰਕਾਰ, ਕਿਉਂ ਪੁਲਿਸ ਦੇ ਕੋਈ ਸਹਾਰੇ ਨਹੀਂ। ਪੁਲਿਸ ਤਾਂ ਤਾਂ ਜਾਊਗੀ ਜੇ ਕੋਈ ਇਹਨਾਂ ਨੂੰ ਅੱਗੇ ਹਦਾਇਤ ਮਿਲੂਗੀ। ਵੱਡੇ ਪੱਧਰ ਤੇ ਕਾਨੂੰਨ ਲੈ ਕੇ ਆਉਣ ਦੀ ਲੋੜ ਆ ਸਾਡੇ ਪੰਜਾਬ ਨੂੰ, ਨਹੀਂ ਤਾਂ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਵੀ ਇਹ ਸੰਖਿਆ ਹੋਰ ਵਧਣੀ ਹੈ। ਦੇਖਦਾ ਰਹਿੰਦਾ, ਮੈਂ ਪਹਿਲਾਂ ਵੀ ਹਰ ਵੀਡੀਓ 'ਚ ਜ਼ਿਕਰ ਕਰਦਾ, ਦੇਖਦਾ ਰਹਿੰਦਾ ਜ਼ੁਲਮ ਹੁੰਦਾ, ਪਰ ਕੋਈ ਪ੍ਰਕਿਰਿਆ ਨਹੀਂ ਆਉਂਦੀ ਇਹਦੀ। ਤਾਂ ਇਹ ਸਾਡੇ ਪੰਜਾਬ ਦੀ ਕਹਾਣੀ ਆ ਅੱਜ ਦੇ ਮੌਜੂਦਾ ਹਾਲਾਤ ਜਿਹੜੇ ਦੇਖ ਲਓ, ਹਰ ਪਾਸੇ ਪ੍ਰਵਾਸੀਆਂ ਦਾ ਦਬਦਬਾ ਯਾਰ। ਕੋਈ ਪੰਜਾਬੀ ਦੀ ਪਹਿਲਾਂ ਇੰਨੀ ਕੁ ਉਹ ਹੁੰਦੀ ਸੀ ਅਹਿਮੀਅਤ, ਪੰਜਾਬੀ ਬੰਦੇ ਦਾ ਨਾਂ ਸੁਣ ਕੇ ਭਈਏ ਡਰਦੇ ਸੀ, ਕੰਬਦੇ ਸੀ, ਤੇ ਅੱਜ ਉਹ ਪੰਜਾਬੀਆਂ ਨੂੰ ਕੁੱਟ ਕੇ ਮਾਰ ਵੀ ਰਹੇ ਨੇ। ਤਾਂ ਪੰਜਾਬੀਓ, ਮੇਰੀ ਤੁਹਾਡੇ ਅੱਗੇ ਅਪੀਲ ਆ, ਇੱਕ ਸਿੱਖ ਜਥੇਬੰਦੀਆਂ ਨੂੰ ਖਾਸ ਕਰਕੇ ਆ ਯਾਰ, ਕੋਈ ਗੱਲ ਨਹੀਂ, ਨਾ ਕਰਨ ਦੇ ਸਰਕਾਰ ਨੂੰ ਕੋਈ ਆਪਣੇ ਹੱਕ ਦੇ ਵਿੱਚ ਗੱਲ ਨਾ ਕਰਨ ਦੇ, ਕਿਉਂਕਿ ਇਹਨਾਂ ਦੇ ਢਾਈ ਸਾਲ ਜੇ ਰਹਿ ਗਏ, ਘੜੀਸਾ ਘੜਾਸੀ ਨੇ ਵੀ ਟੱਪ ਜਾਣਗੇ। ਪਰ ਹੁਣ ਜਿਹੜੀ ਸਰਕਾਰ ਆਉਣੀ ਹੈ, ਮੈਂ ਕਹਿੰਦਾ ਵੀ ਮਹਾਰਾਜਾ ਰਣਜੀਤ ਸਿੰਘ ਵੇਲੇ ਜਿਵੇਂ ਰਾਜ ਹੋਇਆ ਸੀ ਖਾਲਸਾ ਰਾਜ, ਉਹ ਫਿਰ ਤੋਂ ਹੋਣਾ ਚਾਹੀਦਾ। ਤੇ ਮੇਰੀ ਅਪੀਲ ਆ ਸਾਡੇ ਸਿੰਘਾਂ ਨੂੰ, ਚਾਹੇ ਕਿਸੇ ਮਰਜ਼ੀ ਪੰਜਾਬੀ ਦੇ ਨਾਲ ਹੋ ਜਾਵੇ ਧੱਕਾ, ਚਾਹੇ ਉਹ ਸਿੱਖ ਆ ਚਾਹੇ ਨਹੀਂ, ਤਾਂ ਉਹਨਾਂ ਦੇ ਹੱਕ ਦੇ ਵਿੱਚ ਯੁੱਧ ਲੜਨ ਲਈ ਤਿਆਰ ਰਹੋ ਹੁਣ, ਕਿਉਂਕਿ ਇਹ ਪੰਜਾਬ ਦੇ ਵਿੱਚੋਂ ਭਜਾਉਣਾ ਜ਼ਰੂਰੀ ਹੈ ਪ੍ਰਵਾਸੀਆਂ ਨੂੰ, ਨਹੀਂ ਤਾਂ ਸਾਡੇ ਪੰਜਾਬ ਨੂੰ ਇਹ ਇਸੇ ਤਰ੍ਹਾਂ ਦੱਬਣਗੇ ਤੇ ਡਰਾਉਣਗੇ ਬਈ। ਕਈ ਸਟੇਟਾਂ ਨੇ, ਹਿਮਾਚਲ ਵੀ ਹੈ, ਤਾਂ ਜਿਹੜੀਆਂ ਸਾਡੇ ਤੇ ਲੱਗਦੀਆਂ ਨੇ ਉਹ ਤੁਹਾਨੂੰ ਪਤਾ ਹੈ। ਤਾਂ ਮੈਂ ਹੁਣ ਤੁਹਾਡੇ ਅੱਗੇ ਇਹੀ ਅਪੀਲ ਕਰਦਾ ਵੀ ਜਿਵੇਂ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਮੇਰਾ ਵੀਰ, ਕਿ ਇਸ ਮੁੱਖ ਮੰਤਰੀ ਤੱਕ ਪਹੁੰਚੇ ਜਿਹੜਾ ਅੰਨਾ ਹੋਇਆ ਪਿਆ ਯਾਰ ਪੰਜਾਬ ਦਾ। ਦੇਖਦੇ ਆਂ ਫਿਰ ਕੀ ਹੁੰਦਾ ਅਗਲੀ ਵੀਡੀਓ ਤੇ। ਮੈਂ ਕੁਛ ਇਹੋ ਜਿਹਾ ਧਮਾਕਾ ਕਰਾਂਗੇ ਜਿਹੜਾ ਕਿ ਹਿਲਾ ਕੇ ਧਰ ਦੂ ਇਹਨਾਂ ਪ੍ਰਵਾਸੀਆਂ ਨੂੰ ਵੀ ਤੇ ਸਾਡੇ ਵਾਲੀ ਸਰਕਾਰ ਨੂੰ ਵੀ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਇਸੇ ਦੇ ਆਧਾਰ ਤੇ ਤੁਹਾਡੇ ਜਿਹੜੇ ਕਮੈਂਟ ਹੋਣਗੇ, ਮੈਂ ਇਸੇ ਦੇ ਆਧਾਰ ਤੇ ਦੁਬਾਰਾ ਵੀਡੀਓ ਇਸੇ ਮੁੱਦੇ ਤੇ ਪਾਉਂਗਾ। ਤਾਂ ਠੀਕ ਆ ਪੰਜਾਬੀਓ, ਦੱਬ ਕੇ ਵੀਡੀਓ ਨੂੰ ਮੇਰਾ ਵੀਰ ਅੱਗੇ ਤੱਕ ਗਰੁੱਪਾਂ ਵਿੱਚ ਸ਼ੇਅਰ ਕਰ ਦੇਣਾ ਯਾਰ। ਰਿਕੁਐਸਟ ਹੀ ਹੈ ਮੇਰੀ, ਕੋਈ ਆਪਣਾ ਪਰਸਨਲ ਮੁੱਦਾ ਨਹੀਂ, ਤੁਹਾਡੇ ਸਾਹਮਣੇ ਇਹ ਗੱਲ ਹੈ ਕੀ ਹੈ, ਪੰਜਾਬ ਦੇ ਲੋਕਾਂ ਦੇ ਬੱਚਿਆਂ ਦੀ ਗੱਲ ਹੈ ਯਾਰ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ।